ਗੋਲੀ ਮੇਟਰ ਕਿੱਲੀਆਂ ਮੇਰੇ ਕੋਈ ਫੋਸਟੀ ਪੇਪਰ ਕਿੱਲੀਆਂ ਕਿਹੜਾ ਕੰਮ ਦੇਣਾ ਬ੍ਰਦਰ ਇੰਨਾ ਕੱਟ ਕਰਕੇ ਹੁਣ ਕਿੱਥੇ ਜਾਣਾ ਚਾਹੀਏ ਸਿਰਫ 5 ਮਿੰਟ ਹੁਣ ਦੇ ਦਿਓ ਮੈਂ ਆ ਗਿਆ ਸਿਰਫ 5 ਮਿੰਟ ਦੇ ਦਿਓ ਸਾਰੇ ਸਾਈਡ ਤੇ ਉਹਦੇ ਦੋ ਜਣੇ ਆ ਕੇ ਇੱਕ ਵਾਰ ਪਿਆਰ ਨਾਲ ਸਾਨੂੰ ਗੱਲ ਸਮਝਾ ਦੇ ਇਹ ਕਹਣਾ ਫੇਰ ਗੱਲ ਗੱਲ ਸਮਝਾ ਦਿਓ ਮੈਂ ਜਿਹੜੇ ਮੁੰਡੇ ਨੇ ਇੱਕ ਮਿੰਟ ਦੇਖੋ ਜੀ ਮੇਰੀ ਗੱਲ ਸੁਣੋ ਪਲੀਜ਼ ਮੇਰੀ ਸਾਰੇ ਹੁਣ ਇੱਕ ਮਿੰਟ ਬੁੜੀਆਂ ਇਹਨਾਂ ਨੂੰ ਕਿਹਨੇ ਲੈ ਜਾਣਾ ਕਿੱਥੇ ਆਉਣਾ ਭਾਈ ਜੀ ਮੇਰੀ ਗੱਲ ਯਾਦ ਕਿਸੇ ਮੁਲਾਜ਼ਮ ਨੂੰ ਕਿਸੇ ਦੇ ਬੱਚੇ ਪਰਮਾ ਤੁਹਾਨੂੰ ਯਾਦ ਨਹੀਂ ਆਉਂਦਾ ਹੁਣ ਸਮਝੋ ਸਮਝੋ ਬਾਪੂ ਜੀ ਕਰਦਾ ਨਹੀਂ ਬਾਪੂ ਦਾ ਪਿੱਛਾ ਨਹੀਂ ਪਾਉਂ ਬਤਲੀ ਪਿੱਛਾ ਮੇਰੇ ਮੂਤ ਨੂੰ ਮੈਨੂੰ ਪਤਾ ਯਾਰ ਇਹਨੂੰ ਪਤਾ ਪਿੱਛਾ ਜੋਤੀ ਹੈ ਮੈਡਮ ਕੀ ਮਾਲ ਲਗੀ ਅਸੀਂ ਨਾ ਲੰਗੇ ਜਾ ਰਹੇ ਸੀਗੇ ਬਾਜ਼ਾਰ ਚ ਤੇ ਮੇਰੀ ਭੈਣ ਨਾਲ ਸੀ ਅਸੀਂ ਦੋਵੇਂ ਪੈਣਾ ਜਾ ਰਹੀਆਂ ਸੀਗੇ ਮੁੰਡੇ ਖੜੇ ਸੀਗੇ ਉੱਥੇ ਗੱਡੀ ਬੰਦ ਸੀਗੇ ਉਹਨਾਂ ਦੀ ਖੜੇ ਸੀਗੇ ਤੇ ਡਰਾਈਵਰ ਸੀ ਟਿੱਕ ਮੁੰਡਾ ਬੈਠਾ ਸੀ ਇੱਕ ਦੂਜੀ ਸਾਈਡ ਤੇ ਬੈਠਾ ਸੀਗਾ ਮੁੰਡੇ ਨੇ ਸਾਨੂੰ ਦੇਖ ਕੇ ਵਾਰ-ਵਾਰ ਹਾਰਨ ਵਜਾ ਰਿਆ ਸੀ ਤੇ ਗਲਤ ਇਰਾਦੇ ਨਾਲ ਮੈਨੂੰ ਐਵੇਂ ਦੇਖ ਰਿਹਾ ਸੀਗਾ ਗੱਲਾਂ ਕਰ ਰਿਹਾ ਸੀਗਾ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਹਾਂਜੀ ਵੀਰੇ ਦੱਸੋ ਮੁੰਡਾ ਟਿੱਕ ਗੱਡੀ ਦੀ ਉਹ ਖੋਲ ਕੇ ਤਾਂ ਕਿ ਖੋਲ ਕੇ ਬਾਹਰ ਆਇਆ ਤੇ ਉਹਨੇ ਮੈਨੂੰ ਗਲੇ ਤੋਂ ਫੜਿਆ ਫਿਰ ਮੈਨੇ ਉਹਨੇ ਮੇਰੇ ਥੱਪੜ ਮਾਰੇ ਮੇਰੀ ਭੈਣ ਢਾੜੀ ਸੀ ਉਹਨੇ ਮੇਰੀ ਭੈਣ ਨਾਲ ਵੀ ਗਲਤ ਹਰਕਤ ਕੀਤੀ ਤੇ ਮੈਨੂੰ ਨੀਚੇ ਸੁੱਟਿਆ ਫਿਰ ਮੇਰੀ ਭੈਣ ਨੂੰ ਮਾਰਿਆ 10 15 ਮਿੰਟ ਹੋਏ ਸਾਨੂੰ ਐਵੇਂ ਮਾਰਦਾ ਰਿਹਾ ਏ ਤੇ ਉਸ ਤੋਂ ਬਾਅਦ ਨਾਲ ਇੱਕ ਸਰਦਾਰ ਵੀਰਾ ਸੀਗਾ ਉਹਨੇ ਸਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨੇ ਉਹਦੇ ਵੀ ਮਾਰੇ ਉਸ ਤੋਂ ਬਾਅਦ ਫਿਰ ਸਾਰੇ ਇਕੱਠੇ ਹੋਏ ਸਾਰੇ ਇਕੱਠੇ ਹੋ ਕੇ ਸਭ ਨੇ ਸਾਡੀ سپورਟ ਕੀਤੀ ਵੀ ਕੁੜੀਆਂ ਨੂੰ ਸ਼ਰੀਆਮ ਮਾਰ ਰਿਹਾ ਏ ਤੇ ਫੈਮਿਲੀ ਸਾਡੇ ਇੱਕ ਚਾਚਾ ਸਹੁਰਾ ਸੀਗਾ ਉਹ ਆਇਆ ਹੀ ਹੈਲਪ ਕਰਨ ਵੀ ਕੀ ਹੋਇਆ ਦੱਸੋ ਕੁੜੀਓ ਵੀ ਅੱਜ ਅਸੀਂ ਗੱਲ ਦਸੀ ਤੇ ਉਹਨਾਂ ਨੇ ਉਹਨਾਂ ਦੀ ਵੀ ਪੱਗ ਲਾਈ ਦੇਖ ਲਓ ਸ਼ਰੀਆਮ ਸਾਰੇ ਫਿਰ ਸਾਰੇ ਮਤਲਬ ਪੂਰੇ ਸਾਰੇ ਸਭ ਨੇ ਸਪੋਰਟ ਕੀਤੀ ਸੀ ਸਾਡੀ ਵੇਦਨ ਦੇ ਕਰਕੇ ਕੁੜੀਆਂ ਨੂੰ ਕਿਉਂ ਮਾਰਿਆ ਗਿਆ ਇਹ ਗੱਲ ਸੀ ਕੋਈ ਕੋਈ ਰੰਜਿਸ਼ ਵਗੈਰਾ ਸੀ ਤੁਸੀਂ ਜਾਣਦੇ ਸੀ ਪਹਿਲਾਂ ਉਹਨਾਂ ਨੂੰ ਕੋਈ ਮੈਂ ਦੇਖਿਆ ਤਾਂ ਹੈਗਾ ਹੀ ਉਹਨੂੰ ਸ਼ਾਇਦ ਉਹ ਕਾਫੀ ਦਿਨਾਂ ਤੋਂ ਮੇਰਾ ਪਿੱਛਾ ਪੂਛਾ ਵੀ ਕਰ ਰਿਹਾ ਸੀਗਾ ਪਤਾ ਨਹੀਂ ਹੈਗਾ ਵੀ ਕਿੱਥੋਂ ਦਾ ਕਿਵੇਂ ਹੈ ਕਿਵੇਂ ਨਹੀਂ ਸ਼ਕਲ ਪਛਾਣਾ ਹੀ ਮੈਨੂੰ ਹੋਰ ਕੁਝ ਨਹੀਂ ਪਛਾਣ ਹੈਗੀ ਪਤਾ ਨਹੀਂ ਕਿੱਥੋਂ ਦਾ ਹੀ ਉਹ ਕੋਈ ਗੋਲੀ ਵਗੈਰਾ ਵੀ ਫਿਰ ਉਹਨਾਂ ਨੇ ਹਾਂਜੀ ਹਾਂਜੀ ਗੋਲੀ ਤੇ ਫਾਇਰ ਕਿਤਨੇ ਇਹਨਾਂ ਨੇ ਧਮਕੀਆਂ ਦਿੱਤੀਆਂ ਨੇ ਹਥਿਆਰ ਲੈ ਕੇ ਆਏ ਇੱਕ ਹੱਥ 'ਚ ਉਹਨਾਂ ਨੇ ਕੜਾ ਪਾਇਆ ਹੋਇਆ ਸੀਗਾ ਕੰਡਿਆਂ ਵਾਲਾ ਕੜਾ ਮੇਰੇ ਫੇਸ ਤੇ ਮਾਰਨ ਲੱਗਿਆ ਸੀਗਾ ਪਰ ਮਾਰ ਨਹੀਂ ਹੋਇਆ ਜੀ ਪਿੱਛੋਂ ਇੱਕ ਮੁੰਡੇ ਨੇ ਧੱਕਾ ਮਾਰਿਆ ਤੇ ਮੇਰੇ ਛਾਤੀ ਤੇ ਬੱਖੀ ਚ ਲੱਤਾਂ ਮਾਰੀਆਂ ਕਾਫੀ ਗੁੱਟਾਂ ਉਹਨਾਂ ਨੇ ਮੈਨੂੰ ਕਿੰਨੇ ਬੰਦੇ ਸੀ ਟੋਟਾ ਪਤਾ ਨਹੀਂ ਉਹ 5-6 ਬੰਦੇ ਸੀਗੇ ਸ਼ਾਇਦ ਹੀ ਤੇ ਚਾਹ ਕਿੱਥੋਂ ਲੈ ਕੇ ਆਏ ਸੀ ਪਤਾ ਨਹੀਂ ਉਹ ਸ਼ਾਇਦ ਆਪਣੇ ਘਰ ਤੋਂ ਚਾਹ ਲੈ ਕੇ ਆਏ ਸੀ ਪਤਾ ਨਹੀਂ ਕਿੱਥੇ ਲੋਕਲੀ ਨੇ ਚਾਹਦੀ ਉਹ ਟੀ ਮੰਗ ਕਰਦੇ ਮੰਗ ਕੀ ਆ ਮੰਗ ਕੁਝ ਨਹੀਂ ਇਹ ਮੇਰਾ ਬੱਚਾ ਇਹ ਛੋਟਾ ਜਾ ਵੀ ਕੱਲ ਨੂੰ ਕੁਝ ਵੀ ਕਰ ਸਕਦੇ ਆ ਅੱਜ ਜੋ ਫਾਇਰ ਚਲਾ ਸਕਦੇ ਨੇ ਕੱਲ ਨੂੰ ਕੁਝ ਵੀ ਕਰ ਸਕਦੇ ਆ ਇੰਨੀ ਭੀੜ ਦੇ ਵਿੱਚ ਉਹਨਾਂ ਨੇ ਫਾਇਰ ਚਲਾਈ ਐ ਵੀ ਮੈਂ ਬਿਲਕੁਲ ਇਕੱਲੀ ਰਹਿਨੀ ਆ ਫੈਮਿਲੀ ਵੀ ਕੱਲੂ ਮੈਥੇ ਬਾਜ਼ਾਰ ਚ ਕਿਤੇ ਨਿਕਲਾਂ ਵੀ ਕੱਲੂ ਮੈਨੂੰ ਕੁਝ ਕਰਨਾ ਮੇਰੇ ਬੱਚੇ ਨੂੰ ਕੁਝ ਕਰਨਾ ਇਹ ਮੰਗ ਹੈ ਜੀ ਵੀ ਉਹਨਾਂ ਨੂੰ ਫੜਿਆ ਜਾਵੇਗੇ ਵੀ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਕੀ ਨਾਮ ਹੈ ਕੀ ਮੇਰਾ ਨਾਮ ਅਮਰਿੰਦਰ ਆ ਜੀ ਕੀ ਮਸਲਾ ਹੈ ਜੀ ਵੀ ਜੀ ਦੇਖੋ ਮੈਂ ਮੇਰਾ ਜਿਹੜਾ ਜੂਸ ਵਾਲੀ ਜਸਬੂਟ ਆਉਂਦੇ ਸਾਹਮਣੇ ਜੂਸ ਵਾਲੀ ਰੇੜੀ ਖੜੀ ਹੁੰਦੀ ਹੈ ਉੱਥੇ ਸਾਡਾ ਬਾਈਕ ਖੜਾ ਸੀਗਾ ਠੀਕ ਹੈ ਮੈਂ ਤੇ ਮੇਰਾ ਬ੍ਰਦਰ ਮੇਰੇ ਪਿਤਾ ਦਾ ਭਾਈ ਸੀ ਅਸੀਂ ਉਹ ਬਾਈਕ ਲੈਣ ਗਏ ਠੀਕ ਹੈ ਨਾ ਤੇ ਉਹ ਬਾਈਕ ਲੈਣ ਗਏ ਜਦੋਂ ਅਸੀਂ ਉੱਥੇ ਤੋਂ ਦੋ ਲੇਡੀਜ਼ ਆ ਰਹੇ ਮੈਂ ਬਾਈਕ ਵਾਲੇ ਨੂੰ ਉਹਨੂੰ ਜੂਸ ਵਾਲੇ ਨੂੰ ਹਾਰਨ ਮਾਰਿਆ ਵੀ ਬਾਈਕ ਦੀ ਚਾਬੀ ਫੜਾ ਦੇ ਠੀਕ ਹੈ ਉਹ ਕੁੜੀਆਂ ਉੱਥੋਂ ਲੰਘ ਰਹੀਆਂ ਸੀਗੀਆਂ ਠੀਕ ਹੈ ਨਾ ਤੇ ਕੁੜੀਆਂ ਉੱਥੋਂ ਲੰਘ ਰਹੀਆਂ ਸੀਗੀਆਂ ਮੈਂ ਜੂਸ ਵਾਲੇ ਨੂੰ ਹਾਰਨ ਮਾਰ ਕੇ ਬੁਲਾ ਰਿਹਾ ਵੀ ਭਾਈ ਚਾਬੀ ਦੇ ਦੇ ਬਾਈਕ ਦੀ ਅਸੀਂ ਜਾਣਾ ਠੀਕ ਹੈ ਨਾ ਉਹ ਜੂਸ ਬਣਾ ਰਿਹਾ ਸੀਗਾ ਉਹ ਕੁੜੀਆਂ ਬਾਸ ਮੁੜੀਆਂ ਪਹਿਲੀ ਟਾਕੀ ਕ੍ਰਾਸ ਕਰਕੇ ਜਿਹੜੀਆਂ ਪਿੱਛੇ ਵਾਲੀਆਂ ਸੀਟਾਂ ਨੇ ਉੱਥੋਂ ਬਾਸ ਮੁੜੀ ਕੁੜੀ ਜਿਹਦੇ ਕਾਲਾ ਸੂਟ ਪਾਇਆ ਹੋਇਆ ਸੀ ਉਹਨੇ ਮੇਰੀ ਗੱਡੀ ਦੀ ਟਾਕੀ ਖੋਲੀ ਮੇਰੀ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ ਸੀਗਾ ਮੇਰਾ ਥੱਲੇ ਫੋਨ ਡਿੱਗ ਗਿਆ ਮੈਂ ਥੱਲੇ ਝੁੱਕ ਗਿਆ ਮੇਰੇ ਫੋਨ ਦਾ ਮੇਰਾ ਫੋਨ ਥੱਲੇ ਹੀ ਡਿੱਗ ਗਿਆ ਫੋਨ ਥੱਲੇ ਡਿੱਗ ਗਿਆ ਠੀਕ ਹੈ ਨਾ ਮੈਂ ਇਦਾਂ ਕਿਹਾ ਠੀਕ ਹੈ ਨਾ ਗੱਡੀ ਦੇ ਸ਼ੀਸ਼ੇ ਬੰਦ ਨੇ ਕਹਿੰਦੇ ਕੀ ਬੋਲ ਰਿਹਾ ਗੱਡੀ ਦਾ ਸ਼ੀਸ਼ਾ ਨਹੀਂ ਚੱਲ ਰਿਹਾ ਤੁਸੀਂ ਉਨ ਵੀ ਜਾ ਕੇ ਚੈੱਕ ਕਰ ਸਕਦੇ ਹੋ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ ਉਹ ਡਾਊਨ ਨਹੀਂ ਹੁੰਦਾ ਠੀਕ ਹੈ ਨਾ ਉਹਨੇ ਮੇਰੀ ਗੱਡੀ ਦੀ ਟਾਕੀ ਖੋਲੀ ਟਾਕੀ ਖੋਲ ਕੇ ਮੈਨੂੰ ਬੋਲੀ ਤੇ ਮੇਰੇ ਜੁੱਤੀ ਮਾਰਦੀ ਉਹਨੇ ਜੁੱਤੀ ਮਾਰੀ ਅਸੀਂ ਉਹਨੂੰ ਮੈਂ ਪਿੱਛੇੋਂ ਧੱਕਿਆ ਉਹ ਤੋਂ ਬਾਅਦ ਉੱਥੇ ਜਿਹੜੇ ਹੋਰ ਬੰਦੇ ਸੀਗੇ ਉਹ ਸਾਡੇ ਪਿੱਛੇ ਪੈ ਗਏ ਉਹਨਾਂ ਨੇ ਮੇਰੇ ਇੱਕ ਮਾਰੀ ਇੱਥੇ ਠੀਕ ਹੈ ਮੇਰੇ ਖਿਰਚਾ ਮਾਰੀ ਐ ਇੱਧਰ ਮੇਰੇ ਤਿੰਨ ਟਾਂਕੇ ਇੱਧਰ ਪੰਜ ਟਾਂਕੇ 5 ਇੰਚ ਦਾ ਇੱਧਰ ਲੱਗਿਆ ਵਾ ਤੇ ਤਿੰਨ ਖਿਰਚਾ ਮੇਰੇ ਇੱਥੇ ਬੱਜੀਆਂ ਨੇ ਠੀਕ ਹੈ ਉਹਨਾਂ ਵਿੱਚੋਂ ਦੋ ਤਿੰਨ ਸਰਦਾਰ ਸੀਗੇ ਬਾਕੀ ਹੋਰ ਸੀਗੇ ਸਾਰਾ ਇਲਜ਼ਾਮ ਮਤਲਬ ਸਾਡੇ ਤੇ ਲਾਤਾ ਵੀ ਤੁਸੀਂ ਵੀ ਇੱਕ ਕੁੜੀ ਨਾਲ ਤੱਕਾ ਕਰ ਰਹੇ ਹੋ ਜਦ ਤੱਕ ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਸਾਡਾ ਕੋਈ ਉਹਨਾਂ ਨਾਲ ਕੋਈ ਮਸਲਾ ਨਹੀਂ ਸੀਗਾ ਠੀਕ ਹੈ ਨਾ ਸਾਰੀ ਸਾਰੇ ਉਹ ਸਾਡੇ ਦੇ ਹੀ ਪੈ ਗਏ ਮੈਂ ਉੱਥੋਂ ਨਿਕਲ ਵੀ ਗਿਆ ਸੀਗਾ ਮੈਂ ਆਪਣੇ ਭਰਾ ਨੂੰ ਲੈ ਕੇ ਆਇਆ ਵੀ ਸੁਮੇਤ ਵੀਰੇ ਨੂੰ ਵੀ ਹਾਂ ਆ ਜਾ ਵੀ ਮੇਰੀ ਗੱਡੀ ਖੜੀ ਆ ਉੱਥੇ ਤੇ ਮੇਰਾ ਭਰਾ ਹੈ ਉੱਥੇ ਵੀ ਉਹਨੂੰ ਉਹਨੂੰ ਲੈ ਕੇ ਆਉਣਾ ਠੀਕ ਹੈ ਨਾ ਮੈਂ ਉੱਥੋਂ ਨਿਕਲ ਗਿਆ ਸੀ ਤੇ ਜਦੋਂ ਮੈਂ ਉਹਨਾਂ ਨੂੰ ਉੱਥੋਂ ਲੈਣ ਗਿਆ ਵੀ ਗੱਲ ਸੁਲਝਾ ਲਈਏ ਤਾਂ ਸਾਰੀ ਪੀੜ ਉਹਦੇ ਉੱਪਰ ਹੀ ਮਾਰੀ ਉਹਨਾਂ ਦੇ ਵੀ ਇਟਾਂ ਵੱਜੀਆਂ ਨੇ ਉਹ ਚਾਰ ਜਾਨਾਂ ਸੀਗੇ ਉਹਨਾਂ ਤੇ ਵੀ ਇਟਾਂ ਮਾਰੀਆਂ ਸਾਰੀ ਉਹਨਾਂ ਨੇ ਠੀਕ ਹੈ ਨਾ ਤੇ ਅਸੀਂ ਉੱਥੋਂ ਉਹਦੋਂ ਜਦੋਂ ਮੇਰੇ ਇਟੋਪਾ ਜੀ ਮੈਂ ਤਾਂ ਬੇਹੋਸ਼ ਹੋ ਕੇ ਸਾਈਡ ਤੋਂ ਆ ਕੇ ਉੱਥੋਂ ਆ ਗਿਆ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ ਕੋਈ ਕੋਈ ਨਹੀਂ ਉਹ ਮੈਂ ਉਹ ਮੈਂ ਬੇਹੋਸ਼ ਹੋ ਕੇ ਉੱਥੋਂ ਆ ਗਿਆ ਸੀਗੇ ਕੋਈ ਰਜਿਸਟਰੀ ਦੀ ਟੋਟਕੀ ਨਹੀਂ ਮੈਂ ਅਸੀਂ ਸੜਕ ਤੇ ਖੜੇ ਜੂਸ ਵਾਲੇ ਨੂੰ ਹਾਰਨ ਮਾਰ ਕੇ ਆਪਣੀ ਮੋਟਰਸਾਈਕਲ ਦੀ ਚਾਬੀ ਮੰਗ ਲਈ ਸਾਡਾ ਮੋਟਰਸਾਈਕਲ ਜੂਸ ਵਾਲੇ ਦੇ ਕੋਲ ਖੜਾ ਸੀਗਾ ਉਹ ਅਸੀਂ ਸਵੇਰੇ ਉਹ ਜਦੋਂ ਜਾ ਰਹੇ ਸੀ ਉਦੋਂ ਕਢਾਇਆ ਸੀਗਾ ਸ਼ਾਮ ਨੂੰ ਅਸੀਂ ਘਰ ਨੂੰ ਜਾਣ ਦੇ ਟਾਈਮ ਉਦੋਂ ਲੈ ਕੇ ਆ ਰਹੇ ਸੀਗੇ ਮਾਨੂੰ ਤੇ ਆਣੇ ਗਿਆ ਵਾ ਸੀਗਾ ਕਹੇ ਰੀਤ ਉਹ ਦੇਖ ਸਕਦੇ ਲੋਕੇਸ਼ਨ ਵੀ ਲੁਧਿਆਣੇ ਦੀ ਸੀਗੀ ਮਾਂ ਲੁਧਿਆਣੇ ਤੋਂ ਆਪਣਾ ਫੈਕਟਰੀ ਦਾ ਜਿਹੜਾ ਕੰਮ ਸੀਗਾ ਉਹ ਕਰਕੇ ਆ ਰਿਹਾ ਸੀਗਾ ਤੇ ਮਸਲਾ ਇਹ ਤਾਂ ਇਹ ਮੈਂ ਬਾਜ਼ਾਰ ਚ ਆਇਆ ਤਾਂ ਆਪਣੇ ਬੱਚਿਆਂ ਨੂੰ ਉਹਦੇ ਸਮਾਨ ਦੋ ਆਣਾ ਸੀ ਤਾਂ ਨਾਲ ਮੇਰੇ ਬੇਟਾ ਤਾਂ ਤੇ ਮੈਂ ਗੱਡੀ ਉੱਥੇ ਖੜਾ ਕੇ ਉਹਦੇ ਗੱਡੀ ਮੋੜਨੀ ਉਹ ਪਹਿਲੀ ਰਸ਼ ਬਹੁਤ ਹੋਇਆ ਪਤਾ ਮੈਂ ਗੱਡੀ ਘੁਮਾ ਕੇ ਪਿੱਛੇ ਨੂੰ ਲੈ ਕੇ ਚਲੇ ਗਿਆ ਗੱਡੀ ਰਸ਼ ਵਾਲੀ ਦੁਕਾਨ ਤੇ ਖੜਾ ਕੇ ਮੈਂ ਚਲੋ ਕੋਈ ਆਪਣੀ ਲੜਾਈ ਹੁੰਦੀ ਵੀ ਆਪਣੀ ਬੰਦਾ ਹੁੰਦਾ ਵੀ ਜਾ ਕੇ ਦੇਖਾਂ ਕਿ ਕੀ ਮਸਲਾ ਹੈ ਜਦੂਰੇ ਆ ਕੇ ਮੈਂ ਦੇਖਿਆ ਸਾਡੀਆਂ ਰਿਸ਼ਤੇਦਾਰ ਚਲੋ ਸਾਡੀਆਂ ਭੈਣਾਂ ਪਬਲਿਕ ਦੀ ਭੈਣਾਂ ਸਾਰੇ ਰਿਸ਼ਤੇਦਾਰ ਆ ਰਹੇ ਸਾਡੀ ਉਹ ਸਾਡੀਆਂ ਨੂਹਾਂ ਨੇ ਉਹਨਾਂ ਨੇ ਕਿਸੇ ਬੰਦੇ ਨੇ ਕਿਸੇ ਹਮਲਾ ਕਰਿਆ ਜੀ ਮੈਂ ਉਹਨਾਂ ਦੇ ਪਾਣੀ ਪੂਣੀ ਪਲਾਂ ਲੱਗਿਆ ਕੁੜੀਆਂ ਨੂੰ ਉਧਰੋਂ ਭੱਜ ਕੇ ਫੇਰ ਦੁਬਾਰਾ ਇੱਕ ਵਰਕਸ਼ਾਪ ਆ ਕਹਿੰਦੇ ਉਧਰ ਵੱੜ ਗਏ ਜੀ ਨਾਲ ਹਿੰਦੁਸਤਾਨੀਆਂ ਦੀ ਵਰਕਸ਼ਾਪ ਵੱਜਦੀ ਆ ਤੇ ਉੱਥੋਂ ਆ ਕੇ ਦੋ ਰਾੜਾਂ ਲੈ ਕੇ ਆਏ ਆ ਇੱਕ ਹਸਲਾਰੇ ਕਹਿੰਦੇ ਚਾਰ ਬੰਦੇ ਆ ਜੀ ਬੰਦੇ ਮੈਂ ਪਛਾਣ ਲੂੰਗਾ ਉਹਨਾਂ ਨੇ ਹਮਲਾ ਕਰਿਆ ਮੈਂ ਤਾਂ ਮੇਰਾ ਭਾਈ ਤਾਂ ਬੜਾ ਉਹਾਂ ਪਰ ਸਿੱਧੇ ਹਮਲੇ ਕਰਿਆ ਪਬਲਿਕ ਨੇ ਇੱਕ ਦੋ ਬੰਦਿਆਂ ਨੂੰ ਉੱਪਰੋਂ ਚੱਕ ਕੇ ਦਾ ਉੱਪਰੋਂ ਵਾਰਿਆ ਮੇਰਪਾ ਨੂੰ ਹਮਲਾ ਕਰਿਆ ਕਿੰਨੇ ਫਾਇਰ ਹੋਏ ਫਾਇਰ 2 ਹੋਏ ਜੀ ਕਾਰਨ ਨਹੀਂ ਰੰਜੇ ਸੀ ਕੋਈ ਤੁਹਾਡੀ ਪ੍ਰਾਣੀ ਨਹੀਂ ਕੋਈ ਰੰਜੇ ਨਹੀਂ ਸਾਡੇ ਉਰੇ ਕਿਸੇ ਕੀ ਭੈਣ ਦੀ ਉਰੇ ਕਿਸੇ ਨਾਲ ਬੇਬਸਤੀ ਕਰਨਗੇ ਅਸੀਂ ਤਾਂ ਉਹਨਾਂ ਦੇ ਨਾਲ ਖੜੇ ਹਾਂ ਉਹ ਸਾਡੀਆਂ ਕੁੜੀਆਂ ਸਾਡੀਆਂ 3 ਨੇ ਇਹ ਕੁੜੀਆਂ ਨੂੰ ਕੁੱਟਦੇ ਕੁੜੀਆਂ ਨੂੰ ਸਪੋਰਟ ਕਰਦੇ ਵੀ ਕਿਥੋਂ ਕੁੱਟਦੇ ਉਹ ਕਹਿ ਰਹੇ ਸਨ ਸਾਨੂੰ ਪੁਲਿਸ ਨੂੰ ਅਸੀਂ ਦੱਸਿਆ ਪੁਲਿਸ ਪਹੁੰਚਾਈ ਜੀ ਅਸੀਂ 2 ਘੰਟੇ ਹੋ ਗਏ 2 ਘੰਟੇ ਬਾਅਦ ਪੁਲਿਸ ਆਈ ਹੈ ਜੀ ਫਿਰ ਉਹ ਘੇਰਿਆ ਫਿਰ ਘੇਰੀਆਂ ਫਿਰ ਸਜਾ ਭਾਈ ਆ ਬਾਅਦ ਚ ਘੰਟਾ ਸਾਨੂੰ ਉਹਨਾਂ ਨੂੰ ਐ ਕਹਿਣ ਤੋਂ ਲੱਗੇ ਵੀ ਇਹਨਾਂ ਨੂੰ ਬੰਦਿਆਂ ਨੂੰ ਬੁਲਾਓ ਜਿਹੜੇ ਬੰਦੇ ਭਜਾਏ ਇਹਨਾਂ ਨੇ ਉਹਨਾਂ ਨੂੰ ਭਿਓਓ ਪੁਲਿਸ ਉਹਨਾਂ ਨੂੰ ਸੇਵ ਕਰਦਣ ਲੱਗੀ ਉਹਨਾਂ ਨੂੰ ਸਾਡੇ ਬਾਰੇ ਜ਼ੋਰ ਲਾਇਆ ਪਰ ਹਲੇ ਤੱਕ ਬੰਦੇ ਨਹੀਂ ਫੜੇ ਗਏ ਬੰਦੇ ਕਿੱਥੇ ਫਿਰ ਵੜਲੇ ਬੰਦੇ ਬੰਦੇ ਗੋਲੀਆਂ ਵਾਲੇ ਤੁਰਾਂਗੇ ਪਛਾਣ ਹੋਈ ਕਿਸੇ ਬੰਦੇ ਮੈਂ ਪਛਾਣ ਲੂੰਗਾ ਜੀ ਕਿੰਨੇ ਬੰਦੇ ਇੱਕ ਦਾ ਮੁੰਡਾ ਜੀ ਬੰਦੇ 3-4 ਤੇ ਜੀ ਇੱਕ ਨੇ ਇੱਕ ਨੇ ਰਾੜ ਫੜੀ ਨੀਲੀ ਸ਼ਰਟ ਪਾਈ ਹੋਈ ਸੀ ਇੱਕ ਨੇ ਰਵਾਲਵਰਤੀ ਟੱਟਾ ਦਾ ਉਹਦੇ ਕੋਲ ਦੇਸੀ ਦਾ ਪਾਈ ਕਿਹਾ ਤਾਂ ਸਿੱਧੀਆਂ ਗੋਲੀਆਂ ਚ ਲੰਘੀਆਂ ਉਹਨਾਂ ਨੂੰ ਦਾ ਤੱਕ ਤੇ ਨੇ ਜਿੱਥੇ ਹੈ ਬੰਦੇ ਦਾ ਹੁਣ ਪਛਾਣ ਲੂੰਗਾ ਜੀ ਬੰਦੇ ਦਾ ਲੋਕ ਮੇਰੀ ਘਰੇ ਉਹਨਾਂ ਨਾਲ ਕੋਈ ਰੰਜਿਸ਼ ਦੀ ਪ੍ਰਾਣੀ ਕੋਈ ਜਾਂ ਮੈਂ ਉਹ ਇਧਰੋਂ ਵਰਕਸ਼ਾਪ ਤੋਂ ਨਿਕਲੇ ਆਉਣਾ ਜੀ ਪਹਿਲਾਂ ਉਹਰੇ ਦਾ ਝਗੜਾ ਕਰਕੇ ਚਲੇ ਗਏ ਫਿਰ ਜਦ ਮੈਂ ਉਹਨਾਂ ਨੂੰ ਆਪਣੇ ਉਹਨਾਂ ਨੂੰ ਰਿਸ਼ਤੇਦਾਰੋਂ ਪਾਣੀ ਪੂਣੀ ਪਲਾਣ ਲੱਗੇ ਉੱਟਣ ਚੱਲ ਜਾਣ ਲੱਗੇ ਅਸੀਂ ਉਧਰੋਂ ਫਿਰ ਭੱਜੇ ਆਏ ਅਸਲਾ ਲੈ ਕੇ ਤੇ ਰਾੜਾਂ ਲੈ ਕੇ ਦਵਾਰਾਂ ਮਾਰਨ ਲਈ ਦਵਾਰਾ ਕੁੱਟਣਗੇ ਤੁਸੀਂ ਵੀ ਬਿਜਾਰ ਕੀ ਕਰਨ ਆਏ ਸੀ ਮੈਂ ਬੱਚਿਆਂ ਦਾ ਆਪਣੇ ਬਿਜਾਰ ਸਮਾਨ ਲੈਣ ਆਇਆ ਪਤਾ ਜੀ ਕਿਤੇ ਕਿ ਟਾਈਮ ਤੇ ਕਿਰ ਲਾਇਆ ਤਿੰਨ ਘੰਟੇ ਪਹਿਲਾਂ ਦੀ ਗੱਲ ਹੈ ਜੀ ਹੁਣ ਟਾਈਮ ਦੇਖ ਲਓ ਕਿੰਨਾ ਹੋ ਗਿਆ ਟਾਈਮ ਤਾਂ ਹੁਣ ਜਿੱਦਾਂ ਕਰਨਾ ਫੋਨ ਹੀ ਦੇਖਿਆ ਮੰਗਦਾ ਜੀ ਕਰਦੇ ਕੋਈ ਬੰਦਿਆਂ ਨੂੰ ਪੇਸ਼ ਕਰੋ ਜੀ ਕੱਲ ਨੂੰ ਮੇਰੇ ਪਰ ਵੀ ਹਮਲਾ ਹੋ ਸਕਦਾ ਉਹ ਬਦਮਾਸ਼ ਬੰਦੇ ਨੇ ਕੱਲ ਨੂੰ ਮੰਨੂ ਗਾਲ੍ਹ ਦੇਣਗੇ ਮੇਰੇ ਭਾਈ ਪਰ ਜਾਂ ਕਿਸੇ ਪਰ ਵੀ ਹਮਲਾ ਹੋ ਸਕਦਾ ਤਾਂ ਉਹਦਾ ਜ਼ਿੰਮੇਵਾਰ ਕੋਈ ਵੀ ਹੋ ਸਕਦਾ ਜੀ ਕਿਸੇ ਵੀ ਭੈਣ ਨਾਲ ਹੋ ਸਕਦਾ ਮੇਰੀ ਤਾਂ ਦੁਕਾਨ ਹੈ ਜਾੜ ਗਿਰਦੀ ਠੀਕ ਹੈ ਜੀ ਕਿੱਥੇ ਹੈ ਜੀ ਜੀਟੀ ਰੋਡ ਤੇ ਕੀ ਨਾਂ ਦੱਸ ਸਕਦੇ ਹੋ ਸ਼ਰਨ ਜੀ ਸਿੰਘ ਕੀ ਕਰਵਾਉਣੀ ਸੀ ਜੀ ਆਹ ਤਾਂ ਤਾਂ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਤੇਲਕਰਸ ਸੱਗੂ ਪ੍ਰਧਾਨ ਟਰੱਕ ਬੋਡੀ ਬਿਲਡਰ ਐਕਸੈਂਸ ਸਰਾਂਦ ਜੀ ਕੀ ਮਸਲਾ ਹੋਇਆ ਜੀ ਇਹ ਮਸਲਾ ਜੀ ਅੱਜ ਇੱਥੇ ਸ਼ਾਮ ਨੂੰ ਇੱਥੇ ਬੰਦੇ ਆਏ ਦੋ ਕੁੜੀਆਂ ਜਾ ਰਹੀਆਂ ਸੀ ਬੇਟੀਆਂ ਉਹਨਾਂ ਉੱਪਰ ਪਹਿਲਾਂ ਉਹਨਾਂ ਦੇ ਥੱਪੜ ਮਾਰੇ ਫਿਰ ਉਹਨੂੰ ਘੜੀਸ ਕੇ ਮਾਰਿਆ ਫਿਰ ਗੋਲੀ ਚਲਾਈ ਪੰਜਾਬ ਦਾ ਇੰਨਾ ਬੇੜਾ ਗਰ ਕੋਰਿਆ ਹੈ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਕਹਿੰਦੀ ਹੈ ਵੀ ਐਸੇ ਬਹੁਤ ਜਾਨੀ ਕਿ ਸ਼ਾਂਤੀ ਹੈ ਇਹ ਸ਼ਾਂਤੀ ਕਾਦੀ ਔਰੇ ਸਰੇ ਆਮ ਗੋਲੀਆਂ ਚੱਲ ਰਹੀਆਂ ੱੱੱਕਾ ਹੋ ਰਿਹਾ ਕੋਈ ਸਰਵਾਈ ਨਹੀਂ ਹੋ ਰਹੀ ਜਦ ਇੱਥੇ ਅਸੀਂ ਪੁਲਿਸ ਨੂੰ ਫੋਨ ਕਰਿਆ 3 ਘੰਟੇ ਬਾਅਦ ਪੁਲਿਸ ਆਈ ਆ ਉਹ ਬੰਦੇ ਵਜਾ ਕੇ ਲੈ ਗਏ ਆ ਜਾ ਕੇ ਕਦੀ ਉਹ ਇੱਥੇ ਪਹਿਲੇ ਗਵੰਡੀਆਂ ਦੇ ਲੁਕੇ ਉੱਥੋਂ ਫੇਰ ਹਿੰਦੁਸਤਾਨੀਆਂ ਦੇ ਹਿੰਦੁਸਤਾਨੀਆਂ ਨੂੰ ਘੱਟ ਕੇ ਫੇਰ ਲੈ ਗਏ ਉਦੋਂ ਬਾਅਦ ਫੇਰ ਪੁਲਿਸ ਆਈ ਹੁਣ ਫੇਰ ਕਹਿੰਦੇ ਬਿਆਨ ਦਿੰਨੇ ਕੋਈ ਬਿਆਨ ਨਹੀਂ ਲੈ ਰਿਹਾ ਕੋਈ ਕੁਝ ਨਹੀਂ ਕਰ ਰਿਹਾ ਪੁਸਤਕਾ ਕਰ ਰਹੀ ਹੈ ਪ੍ਰਸ਼ਾਸਨ ਇਹਨਾਂ ਤੱਕਾ ਕਰ ਰਿਹਾ ਹੈ ਲੇਕਿਨ ਕੋਈ ਕਾਰਵਾਈ ਨਹੀਂ ਕਰ ਰਿਹਾ ਮਾਮਲਾ ਕੀ ਹੈ ਮਾਮਲਾ ਕੀ ਚੱਕਰ ਕੀ ਹੋਇਆ ਗੋਲੀ ਕਿਉਂ ਚਲਾਈ ਗੋਲੀ ਇਹ ਪਤਾ ਨਹੀਂ ਜੀ ਕੀ ਕੋਈ ਰੈਂਜਰਸ ਵੀ ਹੈ ਵੀ ਕੋਈ ਜਿਆਦਾ ਕੋਈ ਪੁਰਾਣੀ ਰੈਂਜਰਸ ਹੋਵੇ ਇਹਨਾਂ ਦੀ ਆਪਣੀ ਬੰਦੇ ਪਛਾਣਨੇ ਆ ਜਿਹਦੇ ਬੰਦੇ ਨੇ ਗੋਲੀ ਚਲਾਈ ਹੈ ਜਿਹਦੇ ਕੋਲ ਉਹ ਬੰਦਾ ਪਛਾਣ ਰਿਹਾ ਉਸੀਂ ਮੌਕੇ ਤੇ ਪਹੁੰਚੀ ਕਿੰਨੀ ਸੀ ਨਹੀਂ ਮੈਂ ਬਾਅਦ ਚ ਪਹੁੰਚਿਆ ਮੈਂ ਬਾਅਦ ਚ ਆ ਜੀ ਸਾਹਿਬ ਸਿੰਗਾ ਜੀ ਮੇਰਾ ਨਾਮ ਪ੍ਰਸੇਮ ਸਿੰਘਾ ਕਿਹੋਂ ਲਾਇਆ ਜੀ ਮੈਂ ਮਾਮਲਾ ਜੀ ਸਾਡੇ ਨਾਲ ਇੱਥੇ ਕੁੜੀਆਂ ਜਾ ਰਹੀ ਸੀ ਤੇ ਸੈਰ ਕਰਦੀਆਂ ਉੱਥੇ ਦੋ ਮੁੰਡੇ ਨਿਕਲੇ ਕਾਰ ਤੋਂ ਇੱਕ ਨੇ ਜਾ ਕੇ ਉਹਨੂੰ ਫੜ ਲਿਆ ਫੜ ਕੇ ਥੱਪੜ ਥੁੱਪੜ ਮਾਰਿਆ ਜੀ ਮੈਂ ਬਾਅਦ ਚ ਆਇਆ ਉਦੋਂ ਦੋ ਹਿੰਦੁਸਤਾਨੀਆਂ ਦੇ ਅੰਦਰੋਂ ਬੰਦੇ ਇੱਕ ਰਿਵਾਲਵਰ ਇੱਕ ਰਾਡ ਚੱਕ ਕੇ ਲਿਆਏ ਉਹਨਾਂ ਨੇ ਜਦੋਂ ਮੈਂ ਆਇਆ ਮੇਰੇ ਕਿੰਨੇ ਨੇ ਉਹਨਾਂ ਨੇ ਰਿਵਾਲਵਰ ਦਾ ਫੈਰ ਕਰਿਆ ਦੋ ਫੈਰ ਕੱਡੇ ਜੀ ਦੋਵੇਂ ਫੈਰ ਬੰਦੇ ਨੇ ਭਰਾ ਮੇਰੇ ਬੇਟੇ ਨੇ ਫੜ ਕੇ ਆ ਤਵਾ ਉੱਪਰ ਨੂੰ ਚੱਕਦੇ ਉੱਪਰੋਂ ਨਿਕਲ ਗਏ ਨਹੀਂ ਤਾਂ ਉਹ ਸਿੱਧੇ ਮੇਰੇ ਲੱਗਣੇ ਤੇ ਜੀ ਕੋਈ ਪ੍ਰਾਣੀ ਰੰਜਿਸ਼ ਨਹੀਂ ਹੈ ਕਿ ਕੋਈ ਕੁਛ ਨਹੀਂ ਹੈਗਾ ਜੀ ਇਹ ਬਦਮਾਸ਼ੀ ਕਰਦੇ ਨੇ ਬੰਦੇ ਉਰੇ ਪਤਾ ਨਹੀਂ ਹੁਣ ਕੀ ਆ ਇਹਨਾਂ ਨੇ ਕਾ ਪੁਲਿਸ ਨੂੰ ਤੁਸੀਂ ਦੱਸਿਆ ਪੁਲਿਸ ਨੂੰ ਜੀ ਅਸੀਂ ਟੈਲੀਫੋਨ ਕਰਦੇ ਰਹੇ ਪੁਲਿਸ 3 ਘੰਟੇ ਬਾਅਦ ਆਈ ਇਨੇ ਘੰਟੇ ਬਾਅਦ ਆਣਾ ਤੇ ਆ ਕੋਆਰਡੀਨੇਟ ਥਾਣਾ ਨਾਲੇ ਜੀ ਨਾਲ 100 ਨੰਬਰ ਤੇ ਵੀ ਕਰਿਆ ਜੀ ਥਾਣੇ 'ਚ ਵੀ ਕਰਿਆ ਕਿਸੇ ਨੇ ਸੁਣਵਾਈ ਨਹੀਂ ਕਰੀ ਉਹਨਾਂ ਦੇ ਮੁੰਡਿਆਂ ਨੂੰ ਬਿਠਾਇਆ ਕਾਰ 'ਚ ਪਠਾਣੇ ਲੈ ਕੇ ਜੀ ਹੁਣ ਪੁਲਿਸ ਕੀ ਕਰ ਰਹੀ ਹੈ ਪੁਲਿਸ ਹੁਣ ਕੁਝ ਵੀ ਨਹੀਂ ਕਰ ਰਹੀ ਜੀ ਕੁੜੀਆਂ ਨੂੰ ਕਹਿੰਦੇ ਜੀ ਤੁਸੀਂ ਬਿਆਨ ਦਿਓ ਅਸੀਂ ਸਵੇਰੇ ਕੱਲ ਦੇਖਾਂਗੇ ਕੋਈ ਇਹੀ ਜੀ ਕੋਈ ਕਾਰਵਾਈ ਨਹੀਂ ਹੋਈ ਇੱਥੇ ਬਹੁਤ ਘੱਟ ਹੋਇਆ ਜੀ ਸਾਰੀ ਪਬਲਿਕ ਕਹਿ ਕੇ ਕਹਿ ਰਹੀ ਆ ਵੀ ਸਾਰਿਆਂ ਨੂੰ ਬਰਾਬਰ ਆ ਜੀ ਧੀਆ ਪੈਣਾ ਨਿਕਲ ਨਹੀਂ ਘਰੋਂ ਬਾਹਰ ਹੋਈਆਂ ਵੀ ਆ ਜੀ ਇਹਨਾਂ ਦੇ ਲੱਥ ਪਾਈ ਜਾਵੇ ਅਸੀਂ ਇਨਸਾਫ ਦੀ ਮੰਗ ਕਰਦੇ ਆ। ਇਹ ਸਾਨੂੰ ਜੀ 8:30 ਵਜੇ 112 ਤੇ ਕਾਲ ਆਈ ਹੈ ਕਿ ਕਿੱਥੇ ਲੜਾਈ ਹੋਈ ਹੈ ਦੋ ਧਰਾਂ ਦੀ ਆਪਸ ਚ ਤੇ ਕੁਝ ਹਵਾਈ ਫੈਰ ਹੋਏ ਨੇ। ਅਸੀਂ ਮੌਕੇ ਤੇ ਇੱਥੇ ਆਏ ਆ ਵੈਰੀਫਾਈ ਕਰਨ। ਜਿਹੜੇ ਇੱਕ ਧਿਰ ਦਾ ਇੱਕ ਬੰਦਾ ਦਾਖਲ ਹੋਇਆ, ਦੂਜੀ ਧਿਰ ਦੇ ਵੀ ਦੋ ਤਿੰਨ ਬੰਦੇ ਉੱਥੇ ਦਾਖਲ ਹੋਣ ਦੇ ਨੇ। ਕਿਸੇ ਦੇ ਹਲੇ ਜੋ ਸਾਡੀ ਪ੍ਰਿੰਲਮ ਨਹੀਂ ਇਨਫੋਰਮੇਸ਼ਨ ਹੈ ਕਿਸੇ ਦੇ ਕੋਈ ਮੇਜਰ ਇੰਜਰੀ ਤਾਂ ਨਹੀਂ ਹੈਗੀ। ਬਟ ਇਹ ਕਹਿੰਦੇ ਆ ਕਿ ਪਹਿਲਾਂ ਮਤਲਬ ਦੋ ਕੁੜੀਆਂ ਨੂੰ ਦੋ ਮੁੰਡਿਆਂ ਨਾਲ ਆਪਸ ਚ ਉਹਨਾਂ ਦੀ ਕੋਈ ਛੇੜਛਾੜ ਜਾਂ ਕੋਈ ਟਕਰਾਰਬਾਜ਼ੀ ਹੋਈ ਆ। ਉਸ ਤੋਂ ਬਾਅਦ ਗੱਲਬਾਤ ਦੀ ਹੋਈ ਦੂਜੇ ਧਿਰ ਦੇ ਵੀ ਮੁੰਡੇ ਆ ਗਏ ਉਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਜਿਵੇਂ ਲੋਕ ਇੱਥੇ ਦੱਸ ਰਹੇ ਆ ਕਿ ਹਵਾਏ ਮਨ ਫੈਰ ਵੀ ਹੋਇਆ ਹੈ ਪਰ ਕਿਸੇ ਦੇ ਹਲੇ ਕੋਈ ਇਹ ਜੀ ਗੱਲ ਸਾਹਮਣੇ ਨਹੀਂ ਆਈ ਕਿ ਕਿਸੇ ਦੇ ਵੱਜਿਆ ਹੋਵੇ ਪਰ ਮੌਕੇ ਦੀ ਸਾਰੀ ਸੀਸੀਟੀਵੀ ਫੁਟੇਜ ਵੀ ਬਣੀ ਹੋਈ ਹੈ ਉਹ ਵੀ ਸਾਡੇ ਬੰਦੇ ਦੇਖ ਰਹੇ ਨੇ ਕੁਝ ਇਹਨਾਂ ਨੇ ਆਪਣੇ ਮੋਬਾਈਲ ਤੋਂ ਵੀਡੀਓਜ਼ ਬਣਾਈਆਂ ਜਿਵੇਂ ਸਟੇਟਮੈਂਟ ਦੇਣਗੇ ਉਹਦੇ ਮੁਤਾਬਿਕ ਕਰ ਰਹੇ ਸੋ ਤੁਸੀਂ ਸੀਸੀਟੀਵੀ ਦੇਖੀ ਹੈ ਉਹਦੇ ਕੀ ਲੱਗ ਰਿਹਾ ਤੁਹਾਨੂੰ ਕੀ ਕੋਈ ਰੰਜਿਸ਼ ਵਗੈਰਾ ਹੈ ਕੋਈ ਇਕਰਾਰ ਵਿੱਚ ਦੇਖੋ ਵੀ ਸੀਸੀਟੀਵੀ ਵਿੱਚ ਆਡੀਓ ਤਾਂ ਹੁੰਦੀ ਨਹੀਂ ਕੱਲੀ ਵੀਡੀਓ ਹੀ ਹੈ ਹਾਂ ਇੱਕ ਲੜਾਈ ਤੇ ਆਪਸ ਤਕਰਾਰਬਾਜ਼ੀ ਜਰੂਰ ਹੋ ਰਹੀ ਹੈ ਉਹ ਕਿਸ ਵਜ੍ਹਾ ਕਰਕੇ ਹੋਈ ਜਾਂ ਕਿਸ ਗੱਲ ਕਰਕੇ ਲੜਾਈ ਹੋਈ ਉਹਦੇ ਤੇ ਕੌਣ ਕੌਣ ਨੇ ਅਸੀਂ ਕਿਸੇ ਨੂੰ ਪਛਾਣਦੇ ਤਾਂ ਹੈ ਨਹੀਂ ਜਿਵੇਂ ਜਿਹੜੇ ਕੰਪਲੇਨੈਂਟ ਨੇ ਉਹ ਜਿਵੇਂ ਜੋ ਸਟੇਟਮੈਂਟ ਲਿਖਾਣਗੇ ਉਹਦੇ ਮੁਤਾਬਿਕ ਕਰਦੇ ਹਾਂ ਰਾਊਡ ਕਿੰਨੇ ਫਾਇਰ ਹੋਏ ਨੇ ਇਹ ਜੀ ਹਲੇ ਕੁਝ ਕੋਈ ਐਂਸਰ ਸਪੈਰੀ ਕਲੀਅਰ